ਲਓ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ ਸਵੇਰ ਦਾ ਟਾਈਮ ਆ। ਗਗਨ ਡੋਲੂ ਦਿਖਾ ਚਾਹ ਵਾਲਾ। ਤੇ ਇਧਰ ਚਾਹ ਹੀ ਬਣਾ ਲਈ ਡੋਲੂ ਭਰ ਕੇ ਤੁਹਾਨੂੰ।
ਚਾਹ ਹੀ ਬਣਾ ਲਈ ਹੈ ਅੱਜ ਮੇਰਾ ਵੀ ਚੀਟ ਮੀਲ ਡੇ ਤੇ ਅੱਜ ਮੈਂ ਇੰਨੀ ਚਾਹ ਪੀਣੀ ਹਿਸਾਬ ਲਾ ਲਓ ਹੁਣ ਤੁਸੀਂ।
ਇਹ ਪਿੰਡੋਂ ਆਏ ਨੇ ਨਾ ਬੰਦੇ ਤੇ ਤੁਹਾਨੂੰ ਪਤਾ ਡੋਲੂ ਨਹੀਂ ਸਰਦਾ ਕਿਤੇ ਕੈਟਲੀਆਂ ਕੈਟਲ ਨਾਲ ਸਰਦਾ ਕੱਪਾਂ ਨਾਲ
ਹਾਂ। ਹੋਰ?
ਸਹੀ ਗੱਲ
ਹਨਾ ਨੀਤ? ਤੇ ਪਰਨੀਤ ਨੇ ਵੱਡਾ ਕੱਪ ਭਰ ਲਿਆ ਤੇ ਇੱਧਰ ਚਾਹ ਦਾ ਅਮਲੀ ਫਤਿਹ ਇੱਧਰ ਹੈਲੋ ਕਰੋ। ਉਹ ਬੱਲੇ ਬੱਲੇ ਗਗਨ ਓਡਾ ਆਪਣੀ ਜਿਹੜਾ ਕੱਪ ਲਿਆ।
ਧਿਆਨ ਨਾਲ ਡੋਲ ਡੋਲ ਨਾ ਦੇਈ।
ਹਾਂ।
ਐਡਾ ਤੇਰਾ ਮੂੰਹ ਨਹੀਂ ਫਤਿਹ ਯਾਰ।
ਚਲੋ ਜੀ ਦਿਨ ਦੀ ਸ਼ੁਰੂਆਤ ਹੋਈ 9 ਵਜੇ 10 ਵਜੇ ਸਾਰੇ ਉੱਠ ਗਏ ਨੇ ਅੱਜ ਸੰਡੇ ਇੰਜੋਏ ਕੀਤਾ ਇਹਨਾਂ ਨੇ ਖੂਬ ਤੇ ਹੁਣ ਉੱਠੇ ਨੇ ਮਜ਼ਾ ਆਇਆ ਨਹੀਂ ਤਾਂ?
ਅੱਜ ਆਰਾਮ ਨਾਲ ਉੱਠੇ ਸਾਰੇ ਇੱਕ ਦੂਜੇ ਨੂੰ ਵੇਖ ਵੇਖ ਕੇ ਫਿਰ ਸਾਰੇ ਉੱਠੇ।
ਆਪਣਾ ਰੂਮ ਠੰਡਾ ਸੀ ਤੇ ਇਹਨਾਂ ਨੇ ਏਸੀ ਲਾਇਆ ਤੇ ਏਸੀ ਵਾਲਾ ਰੂਮ ਬੂਹਾ ਖੁੱਲਾ ਛੱਡਿਆ ਪਿਆ ਸਾਰਾ।
ਇਹਨਾਂ ਦਾ ਸਿੱਧਾ ਹੀ।
ਜਦੋਂ ਮੈਂ ਉੱਠੀ ਤਿੰਨ ਕੁ ਵਜੇ ਫਿਰ
ਅ, ਉਹ ਸਾਨੂੰ ਐ ਸੀ ਨਾ ਵੀ ਹਵਾ ਜਿਹੜੀ ਤੁਹਾਨੂੰ ਵੀ ਮਾੜੀ ਮੋਟੀ ਲੱਗ ਜੇ।
ਨਹੀਂ ਨਹੀਂ ਸਾਡਾ ਤਾਂ ਰੂਮ ਬਹੁਤ ਠੰਡਾ ਸੀ ਤੁਸੀਂ ਤਾਂ ਐ ਪਏ ਸੀ।
ਰਾਜਾ ਬੇਟਾ ਕਿੱਥੇ ਜਾ ਰਿਹਾ?
ਉਹ ਦੇਖ ਮਾਸੀ ਨੂੰ ਚਾਹ ਡੋਲ ਦੇਗੀ ਉਹ।
ਤੇ ਲੋ ਜੀ ਉਧਰ ਰਾਜੇ ਦਾ ਫੋਨ ਆ ਗਈ ਵੀਡੀਓ ਕਾਲ
ਚੱਲ ਚੱਲ ਤੂੰ ਜਾ ਫਿਰ ਘਰੇ ਜਾ ਕੇ ਕਰੀ ਫੋਨ।
ਤੂੰ ਕਿਉਂ ਕੀਤਾ ਫੋਨ ਫਿਰ?
ਮਾਮੂ ਡਿੱਗੀ ਚ ਪਾ ਕੇ ਇੱਕ ਮੁੰਡਾ ਲੈ ਕੇ
ਡਿੱਗੀ ਚ
ਕੀ ਕਹਿੰਦਾ?
ਮ- ਮਾਮੂ ਕਹਿੰਦਾ ਡਿੱਗੀ ਚ ਬੰਦਾ ਪਾ ਕੇ
ਲੈ ਲੈ ਲੈ। ਫਤਿਹ ਹੈਲੋ ਕਰ ਦੇ ਮਾਮੂ ਨੂੰ।
ਮਾਮੂ ਨੂੰ ਉਧਰ ਹੈਲੋ ਕਰੋ ਮਾਮੂ ਦੀ ਵੀਡੀਓ
ਲੈ ਕੇ ਜਾਏਗਾ।
ਬਾਏ ਮਾਮੂ
ਕਾਲ ਕੈਨੇਡਾ ਤੋਂ ਕਾਲ ਆਈ ਹੈ ਫਤਿਹ ਨੂੰ।
ਆ ਮੂੰਹ ਨਹੀਂ ਆਉਂਦਾ।
आता है
ਕੀ ਕਹਿੰਦਾ?
ਫਤਿਹ ਨਾਲ ਗੱਲ ਕਰਨ ਵਾਸਤੇ ਅਲੱਗ ਤੋਂ ਇੱਕ ਅਪਾਇੰਟਮੈਂਟ ਲੈਣੀ ਪੈਂਦੀ ਹੈ।
ਚੱਲ ਤੂੰ ਡਰਾਈਵ ਕਰ ਰਿਹਾ ਕੱਟ ਕੱਟ ਦੇ ਫੋਨ।
ਹਾਂ ਅਪਾਇੰਟਮੈਂਟ ਲੈਣੀ ਪੈਂਦੀ ਹੈ ਕਿਉਂਕਿ ਇਹ ਬੜਾ ਸਪੈਸ਼ਲ ਬੰਦਾ ਨਾ।
हाँ ਮਿੱਠੇ ਮਿੱਠੇ ਗੁਲਵਾਏ
ਹਾਂ।
ਵਿਚਾਰੇ ਦਾ ਫੋਨ ਆਇਆ ਸੀ ਮੈਨੂੰ ਸਵੇਰੇ।
ਹਾਂ।
ਮੇਰੇ ਫੋਨ
ਮੇਰਾ ਪੁੱਤ ਪਰਨਾ ਬੰਨਦਾ ਪਿਆ। ਕੀ ਪੁੱਤਰੀ?
ਬਟ
ਬਟਰ ਦੇ दिया आपको और दूं ਬਟਰ?
ਉਹ ਥੋੜਾ
ਚਲੋ ਜੀ ਪਰੌਂਠੇ ਚੱਲ ਲਓ ਲੈ ਲਓ। ਬਟਰ? ਆ ਵੀ ਬਟਰ ਉਹ ਵੀ ਬਟਰ ਬਟਰ ਹੀ ਬਟਰ। ਅਮਨ ਸੋਈ ਤਾਂ ਸਾਡੇ ਘਰੇ ਐਂ ਗਾਹ ਪਾਤਾ ਜਿਵੇਂ ਪਤਾ ਨਹੀਂ ਕੋਈ ਰਹਿੰਦਾ ਹੀ ਨਹੀਂ ਵੇ। ਪਿੱਛੇ ਤਾਂ ਦੇ ਲਿਫਾਫੇ ਜੁੱਤੀਆਂ।
ਇਸ ਦਾ ਮਤਲਬ ਇਹ ਹੈ ਵੀ ਜਿੱਥੇ ਚਾਰ ਜੀ ਉੱਥੇ ਗਾਹ ਪੈਂਦਾ ਹੁੰਦਾ।
ਹੂੰ। ਅੱਛਾ ਚਾਰ ਜੀ ਇੰਨਾ ਵੀ ਨਾ ਨਾ ਗਾਹ ਪਾਣ।
ਆ ਦੇਖੋ ਅਮਨ ਦੀਆਂ ਸੰਡੇ ਨੂੰ ਮੌਜਾਂ ਕੋਈ ਇੱਧਰ ਖੜਾ ਅਮਨ ਦੀ ਸੇਵਾ ਕਰਨ ਨੂੰ ਕੋਈ ਇੱਧਰ ਪਰੌਂਠਾ ਲੈ ਕੇ ਆ ਰਿਹਾ ਹੈ।
ਹਾਂ। ਅਮਨ ਦਾ ਢਿੱਡ ਬਾਹਰ ਨਿਕਲ ਆਉਣਾ।
ਢਿੱਡ ਹੀ ਅਮਨ ਦਾ ਵਧਾ ਕੇ ਸਾਹ ਲੈਣਾ।
ਅਮਨ?
ਆਪਾਂ ਟੀ ਟੀ-ਸ਼ਰਟ ਦਾ ਨੰਬਰ ਹੋਰ ਵਧਾ ਲੈਣਾ।
ਆ।
ਹਾਂ ਟੀ-ਸ਼ਰਟ ਵੀ ਆਪਾਂ ਖੁੱਲੀ ਲੈ ਲੈਣੀ ਹੁਣ ਇੱਧਰ ਸਾਰੇ ਨਾਸ਼ਤਾ
ਆ ਨੰਬਰ ਟ੍ਰਿਪਲ ਐਕਸਲ ਟ੍ਰਿਪਲ ਐਕਸਲ ਲੈ ਆਉਣਾ।
ਕਿਵੇਂ ਬਣੇ ਪਰੌਂਠੇ? ਹੋ ਘੈਂਟ thank you
ਸਿਰਫ ਮੈਂ ਤੇ ਦੀਦੀ ਨੇ ਖਾਣੇ ਪਰੌਂਠੇ ਫਿਰ ਬਿਨਾਂ
ਚਲੋ ਜੀ ਇੱਧਰ ਸੰਗਤਾਂ ਚੱਲਿਆ ਬਾਜ਼ਾਰ। ਸੰਗਤਾਂ ਚੱਲੀਆਂ ਬਾਜ਼ਾਰ।
ਉਹ ਲੜ ਕੇ ਆ ਗਿਆ
ਨਾਟ ਗਿਆ ਰਾਮ ਫਤਿਹ ਆਇਆ ਪਿੱਛੇ। ਅਸੀਂ ਅੱਜ ਆਟੋ ਤੇ ਜਾਣਾ ਤੇ ਆਟੋ ਹਜੇ ਤੱਕ ਕੋਈ ਨਹੀਂ ਆਇਆ।
ਲੜ ਕੇ ਤੇ
ਨਾਟ ਗਿਆਰਾਂ ਦਿਖਾਤਾ।
ਆਓ ਚੱਲੀਏ ਭੈਣ ਬਣ ਕੇ।
ਤੁਹਾਡੇ ਸਿਰ ਜੇ ਮੈਨੂੰ ਚੱਕਰ ਆ ਗਿਆ ਤੁਸੀਂ ਚੱਕਣਾ ਮੈਨੂੰ।
ਉਹ ਚੱਕਣਾ ਹੀ ਤੈਨੂੰ ਉੱਥੇ ਡਿੱਗੀ ਦੇ ਹੀ ਜਾਣਾ ਉੱਥੇ ਹੀ। ਬਾਜ਼ਾਰ ਲੰਘ
ਅਵਤਾਰ ਨੇ ਤੁਹਾਡੀ ਜਾਨ ਖਾ ਜਾਣੀ ਹੈ।
ਉਹ ਉਹ ਗਾਣਾ ਗਾਉਣਾ ਸੀ ਜਿਉਂ ਗਿਰਦੀ ਤਾਂ ਚੱਕ ਲੈਂਦੇ ਨਜ਼ਰਾਂ ਚੋਂ ਗਿਰ ਗਈ ਕੀ ਕਰੀਏ। ਆ ਜਾ ਆ ਜਾ।
ਨਾ ਇੱਧਰ ਦਿਖਾ ਕੇ ਕਲਰ ਆਪਣੇ। ਅਮਨ ਇੱਧਰ ਦਿਖਾ ਟੀ ਟੀ-ਸ਼ਰਟ ਕਲਰ ਦਿਖਾ।
ਗ੍ਰੇ ਕਲਰ ਕਿੰਨੇ ਦਾ ਲਾਈਟ ਲੂਟ ਜਿਹਾ ਕਲਰ ਕਰ
ਅਮਨ ਤੂੰ ਵੀ ਭਾਲੂ ਹੀ ਲੱਗਣ ਦੀ ਮਿੱਕੀ ਮਾਊਸ ਮਿੱਕੀ ਮਾਊਸ ਹੀ ਲੱਗਣ ਦੀ ਤੂੰ ਵੀ।
ਭਾਲੂ ਵਾਸਤੇ ਬਣੀਆਂ ਸਪੈਸ਼ਲ ਇਹ।
ਦੇ ਦੇ ਇੱਕ ਚੰਗੀ ਗੱਲ ਆ।
ਅਮਨ ਇਹਦੇ ਨਾਲ ਠੀਕ ਚ- ਅਮਨ ਇਹਦੇ ਨਾਲ ਸਹੀ ਲੱਗ ਰਹੀ ਬਲੈਕ ਨਾਲ।
ਚਵਲ ਹੈ ਕਹੇ ਰੋਟੀ ਖਾਣੀ ਮੈਂ ਇੱਕ ਦੇ ਦੇ ਚੰਗੀ ਗੱਲ ਹੈ
ਬਲੈਕ।
ਨਹੀਂ ਪਹਿਲਾਂ ਫਤਿਹ ਕਾ ਪੁੱਛ ਸਬਜ਼ੀ ਕੀ ਹੈ?
ਨਾ ਐ ਕਰੇ ਇੱਕ ਬੁਰਕੀ ਦੇ ਇੱਕ ਬੁਰਕੀ ਦੇ ਦੇ ਵੀਰ ਬਣ ਕੇ ਬਸ
ਨਹੀਂ ਫਿਰ ਬਾਹਰ ਡਾਈਟ ਤੇ ਬਾਹਰ ਦਾ ਖਾਣਾ ਖਾਣਾ ਨਹੀਂ ਮੈਨੂੰ ਪਿੰਡ ਦਾ ਕੱਪੜਾ ਦੱਸਿਆ ਨਹੀਂ
ਇੱਕ ਬੁਰਕੀ ਕਰਦੇ ਕਰਦੇ ਤੇਰੀ ਚਾਰੇ ਨੂੰ ਵੇੜ ਦੇਣੀ ਆ ਤੇ ਚੱਕ ਨਾ।
ਸਾਡੀ ਇੱਕ
ਅਮਨ ਆ ਇਹਦੇ ਨਾਲ ਸੋਹਣੀ ਲੱਗਣ ਦੀ ਇਹ ਤੇ ਲੈ ਲੈ ਸੈੱਟ।
ਨਹੀਂ ਆਹ ਟੀ-ਸ਼ਰਟ ਮੈਂ ਲੈਣੀ ਹੈ।
ਟੀ-ਸ਼ਰਟ ਲੋਅਰ ਵੀ ਇਹ ਸਹੀ ਹੈ।
ਉਹ ਤਾਂ ਥੱਕ ਕੇ ਰੋਟੀ ਖਾਣ ਲੱਗ ਗਿਆ ਇੱਕ ਲੋਰ ਦੇ ਕੇ।
ਨਹੀਂ ਸੋਹਣੀ ਲੱਗ ਰਹੀ ਲਓ ਜੀ ਦੱਸਿਓ ਤੁਸੀਂ ਵੀ ਅਮਨ ਨੂੰ ਕਮੈਂਟ ਕਰਕੇ ਕਿਵੇਂ ਲੱਗ
ਆਹ ਵੀ ਕਲਰ ਪਿਆਰਾ ਸੀ ਲੋਰ ਦਾ
ਬਲਕਾਰ ਵੀਰੇ ਇੱਕ ਟੌਪ ਆ ਪਿਆ ਬਲਕਾਰ ਵੀਰੇ ਕੱਢ ਆਹ ਚੀਜ਼ਾਂ। ਆਹ ਫੜਾਇਓ ਮੈਂ ਲੈਣਾ ਤੇ ਕੁਛ ਨਹੀਂ ਮੈਂ ਸਵਾਦ ਲੈਣ ਡਈ
ਗਗਨ ਤੂੰ ਕੀ ਲੈਣਾ? ਹਾਂ
ਬਲਕਾਰ ਬੱਲਾ ਮੇਰੇ ਨੂੰ
ਨਵਾਂ ਨਵਾਂ ਨਾਮ ਲਾਂਚ ਕਰਤਾ ਮੇਰਾ ਨਾ।
ਅਮਨ ਓਰੀਜਨਲ ਐਚਐਮ ਦੀ ਟੀ-ਸ਼ਰਟ ਜਿਹੜੇ ਹਿਸਾਬ ਨਾਲ ਇਹਦੀ ਹਾਲਤ ਓਰੀਜਨਲ ਤਾਂ ਲੱਗਦੀ ਨਹੀਂ ਇਹ।
ਹੋਏ ਹੋਏ ਇੰਨਾ ਗਾੜਾ
ਲੈ ਅਮਨ ਆ ਵੀ ਰੰਗ ਬਹੁਤ ਘੈਂਟ ਹੀ ਅਮਨ। ਬਲੂ ਬਲੂ ਅਮਨ ਲਸ਼ਕਾਰਾ ਮਾਰਨੀਆਂ ਦੂਰੋਂ ਹੀ।
भैया सारा मटेरियल ले आओ अभी मैं बिजी हूँ मैं कॉल करूँ कि आपको सारा बताती हूँ कि
ਹਾਂ ਤੂੰ ਕਿੱਧਰ ਮੂੰਹ ਮਾਰਨ ਦੀ ਤੂੰ ਕੀ ਲੈਣਾ?
ਮੈਂ ਫੇਰ ਸੋਚਣ ਦੀ ਵੀ ਮੈਂ ਬਾਹਰ ਜਾਵਾਂਗੀ ਤੇ ਫੇਰ ਲਵਾਂਗੀ ਤਾਂ ਹੀ ਮੈਂ ਜਾਂਦੀ ਨਹੀਂ
कौन कौन से सूट ऑलरेडी होंगे ठीक है और जिनको मैंने आपको सिप्पी बोली है ना वो वाली कॉपर कलर की सिप्पी वाली वो भी ले ही आओ आप ठीक है
ਬਸ ਤਾਂ ਹੀ ਛੇਤੀ ਕੰਮ ਬਣਦਾ ਨਹੀਂ ਤੂੰ ਫਿਰ ਲੈ ਲੈ ਤੂੰ ਪਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਠਾਹ ਪੈ ਜਾਣੀ।
ਜੀ ਨਹੀਂ ਕਰਦਾ ਮਨ ਹੀ ਮਰ ਗਿਆ ਕੱਪੜੇ ਲੈਣ ਨੂੰ ਜੀ ਨਹੀਂ ਕਰਦਾ ਹੁਣ।
ਮੇਰਾ ਪਰਸ ਗਿਆ। ਲੈ ਇਹ ਕੀ ਵੇਖਣ ਡਈ ਆ?
आप बाय कर लो तो मैं शाम को I think आप ग्यारह या बारह बजे तक मैसेज करूँगी ठीक है जो भी
ਇਹ ਤੇ ਨਿਆਣਿਆਂ ਵਾਲੀਆਂ ਖੇਡਾਂ ਨੇ ਗਗਨ ਇਹ।
ਮੇਰਾ ਅੰਦਰ ਦਾ
बनना है
ਆਹ ਦਮਨ ਦੇ ਸੋਹਣਾ ਲੱਗੂ ਇਹ।
ਬੱਚਾ ਜਾਗ ਜਾਂਦਾ ਜਦੋਂ ਮੈਂ ਕੱਪੜੇ ਲੈਣ ਆਉਂਦੀ
ਲੈ ਇਹ ਤਾਂ ਫਤਿਹ ਦੇ।
ਨਾ ਇਹ ਕੀ ਹੈ ਮੁਰਗੇ ਵਾਂਗਰਾ ਧੌਣ ਨਿਕਲ ਆਉਣੀ ਤੋਂ
ਬਲਕਾਰ ਬਸ ਹੱਥ ਖੜੇ ਤੇਰੇ ਹੁਣ
ਨਹੀਂ ਸੋਚ ਰਹਾ ਤੇ ਬੁੱਢਿਆਂ ਵਾਲੀ ਮੰਗੀ।
ਨਹੀਂ ਮੈਂ ਡਾਈਟਿੰਗ ਕਰਨ ਦੀ ਮੈਂ ਇੰਨੀ ਪਤਲੀ ਹੋ ਜਾਣਾ ਮੈਂ ਮੈਂ ਪਤਲੀ ਹੋ ਜਾਣਾ ਇੰਨੀ
ਗਗਨ ਆਹ ਕਿਹੜੀਆਂ ਫੀਲਿੰਗਾਂ ਫੀਲਿੰਗਾਂ ਹੀ ਨੇ ਬਸ ਹੋਰ ਕੁਛ ਨਹੀਂ। ਆਹ ਦੇਖੋ ਦੱਸ ਟੌਪ ਗਗਨ ਕਿੱਥੇ ਅੜਨਾ ਤੇਰੇ?
ਇੱਕ ਆ ਰੰਗ ਆਈ ਉਹਦੇ ਵਿੱਚ।
ਗਗਨ ਤੇਰੀ ਬਾਂਹ ਚੜ ਜਾਣਾ।
ਇਹ ਵੀ ਲਾਈਟ ਹੈ ਆ ਜਾਣਾ
ਲਾਈਟ
ਆ ਜਾਣਾ।
ਹੋਰ ਕਿੰਨਾ ਦੇਖ
ਆਪੇ ਜੋੜ ਹੀ ਲੈਣਗੇ
ਅਮਨ ਨੂੰ ਹਜੇ ਤੱਕ ਕੋਈ ਟੀ-ਸ਼ਰਟ ਨਹੀਂ ਪਸੰਦ ਆਈ ਇੱਕੋ ਹੀ ਪਸੰਦ ਆਈ।
ਮੈਨੂੰ ਕੋਟ ਹੀ ਦਵਾ ਦਿਓ। ਗਰਮੀ ਚ ਕੋਟ ਪਾ ਪਾ ਵੀਡੀਓ ਬਣਾਈ ਜਾਇਆ ਕਰਾਂਗੇ ਥੱਲੇ ਪਤਾ ਨਹੀਂ ਟੀ-ਸ਼ਰਟ ਕਿਹੜੀ ਪਾਈ ਤੇ ਕਿਹੜੀ ਨਹੀਂ
ਪਾਲਾ ਕੋਟ ਉਹ ਟੌਪ ਦੇ ਕਿੱਡੀ ਛੇਤੀ ਜਾ ਕੇ ਤੇ ਉੱਥੇ ਅੱਗੇ ਟੰਗਿਆ ਵੀ ਦੱਸ ਅਸੀਂ ਦੇਖ ਨਹੀਂ ਸਕਦੇ।
ਮੋਟਾ ਮੱਚਿਆ ਜਿਹਾ ਕਾਹਤੋਂ ਪਿਆ ਅੱਜ?
ਮੋਟਾ ਉਹੀ ਮੱਚਿਆ ਰਿਹਾ ਮੋਟੇ ਤੋਂ ਚਾਹ ਮੰਗ ਲਈ ਆਉਂਦੇ ਆ ਤਾਂ ਮੋਟਾ ਮੱਚ ਗਿਆ ਵੀ ਚਾਹ
ਐਂ ਹੀ ਰਹਿੰਦਾ ਇਹ।
ਤੂੰ ਵੀ ਬੰਦਾ ਬੰਦਾ ਵੇਖ ਕੇ ਮੂੰਹ ਅੱਡਿਆ ਕਰ ਤੈਨੂੰ ਪਤਾ ਨਹੀਂ ਹੈਗਾ।
ਨਾ ਦੇਣੀ ਪਵੇ ਇਹਨਾਂ ਨੂੰ।
ਓਏ ਇਹਨਾਂ ਨੂੰ ਚਾਹ ਪਿਆ ਦੇ ਬਾਬਾ ਬਲੇਮ ਦੇਈ ਜਾਣਗੇ।
ਮੋਟੇ ਦਾ ਇਹਨਾਂ ਨੂੰ
ਤਾਂ ਹੈਗਾ ਇਹ ਪਿਆਰੇ ਚਾਹ ਬਾਬਿਆਂ ਨੂੰ
ਮੋਟਾ ਗੁੱਸਾ ਖਾ ਕੱਲੀ ਚਾਹ ਨਹੀਂ ਉਹ ਨਾਲ ਤੁਹਾਡੀ ਦੁਕਾਨ ਨਹੀਂ ਹੈਗੀ ਪਕੌੜੇ ਵਾਲੀ ਅੱਜ ਮੇਰਾ ਚੀਟ ਮੀਲ ਡੇ ਆ ਤੁਹਾਡਾ ਕਿਲੋ ਪਕੌੜੇ ਮੰਗਾਓ।
ਉਹ ਆ- ਉਹ ਅੱਜ ਬੰਦ ਉਹ ਅੱਜ ਬੰਦ ਹੈ
ਭਾਈ ਕਹਿ ਕੇ ਆਏ ਉਹਨਾਂ
ਆਹੀ ਹੁਣ ਵੇਖ ਕੇ ਆਏ ਆ, ਕੱਢਣ ਦਿਓ।
ਤੇ ਤੁਸੀਂ ਲੈ ਆਉਣੇ ਸੀਗੇ ਉਦੋਂ ਪੈਕ ਕਰਾਏ ਜਾਂਦੇ
ਨਾ ਇਹਨੂੰ ਲਾਈਟ ਗਈ ਇਹਨਾਂ ਨੂੰ ਡਾਰੇ ਨੂੰ
ਪੈਸੇ ਥੋੜੇ ਆਪਣੇ ਲਾਣੇ ਸੀ ਅਸੀਂ।
ਇਹ ਲੋਰ ਪਾਉਂਦਾ ਗਾੜਾ ਜਿਹਾ ਕਲਰ ਬਾਪ ਉਹ ਬਾਪ ਮੋਟੇ ਆਏ ਕਰਕੇ ਇਹਨਾਂ ਨੂੰ ਕਹਿ ਉਹ ਵਾਲਾ ਸਟਾਈਲ ਕਰਕੇ
ਕੀ ਕਰੋਗੇ ਇੰਨੇ ਪੈਸੇ ਬਾਹਰ ਲੈ ਕੇ ਜਾਣੇ ਨੇ
ਪਾਣੀ ਦੇ ਮੈਨੂੰ ਪਹਿਲਾਂ
ਦੇ ਪਿਆਰੇ ਬਾਬਿਆਂ ਨੂੰ ਚਾਹ ਬਾਬੇ ਅੱਜ ਖਾ ਲਈ ਫਿਰ ਚਾਹ ਪਿਆਉਂਗਾ ਕਾ ਤੁਹਾਨੂੰ?
ਫੇਰ ਪਿਆਉਂਗਾ।
ਹਾਂ ਕੱਲ ਨੂੰ ਬਲਕਾਰ ਕਹਿ ਆ ਜਿੰਨਿਆਂ ਨੇ ਚਾਹ ਪੀਣੀ
ਹਾਂ।
ਫਿਰ ਪੀਜ਼ਾ ਸੈਂਡਵਿਚ ਵੀ ਨਾਲ ਐਡ ਕਰਾਉਂਗਾ
ਮੈਂ ਪਿਆ ਦੇਣੀ ਤੁਹਾਨੂੰ ਸਾਰਿਆਂ ਨੂੰ ਚਾਹ ਆ ਪਹਿਲਾਂ ਪਾਣੀ ਪਿਆ ਫਿਰ ਸਾਰਿਆਂ ਨੂੰ ਚਾਹ ਕਹਿ ਨਹੀਂ ਚੰਗਾ
ਪਹਿਲਾਂ ਪਾਣੀ ਪਿਆ ਦੀਏ।
ਪੈਸੇ ਅਸੀਂ ਦੇ ਕੇ ਜਾਵਾਂਗੇ ਟੈਨਸ਼ਨ ਨਾ
ਮੈਂ ਪੈਸੇ ਪੇ
Sugar
ਲਓ।
ਕਰਕੇ ਜਾਊਂ ਕੋਈ ਇਸ਼ੂ ਨਹੀਂ ਹੈਗਾ
ਸ਼ੂਗਰਲੈਸ ਟੀ 1 ਕੱਪ
ਹੂੰ।
ਤੂੰ ਮੂੰਹ ਹੀ ਅੱਡ ਲਿਆ ਹੁਣ
ਅਮਨ ਨੂੰ ਲੋਰ ਕੇ ਪਾਤੀ ਸੱਚ ਬੋਲ ਅਮਨ ਤੇ ਲੱਤਾਂ ਮਾਰਨ ਲੱਗ ਗਈ।
ਦੁਕਾਨ ਵਾਲਾ ਕਹਿੰਦਾ ਏਦਾਂ ਮਾਰ ਕੇ ਦੇਖ ਮੈਂ ਪੀਪਲ
ਬਦਤਮੀਜ਼ ਲੇਡੀ
ਨਹੀਂ ਮੈਂ ਲੋਅਰ ਤੇ
ਨਹੀਂ ਆਪਣਾ ਕੀ ਅਹ, ਮਿੱਠਾ ਕੱਟ ਮੰਗਵਾਵਾਂ ਚਾ।
ਵਧੀਆ ਜੀ ਮੰਗਵਾ ਲੈ ਮਿੱਠਾ ਘੱਟ
ਨਹੀਂ ਨਹੀਂ ਬਸ ਮੰਗਵਾ ਦੇ ਅੱਜ ਸੰਡੇ ਆ ਕੋਈ ਚੱਕਰ ਨਹੀਂ।
ਅੱਜ ਸੰਡੇ ਅੱਜ ਚੀਟ ਮੀਲ ਡੇ ਸਾਡਾ
ਬ్రో ਤਿੰਨ ਕੱਪ ਚਾਹ।
ਵੀ ਤੀ ਵਧੀਆ ਬਣਾ ਕੇ ਕਾੜ ਕੇ ਚੰਗੀ ਤਰ੍ਹਾਂ
ਨਹੀਂ 6 ਕੱਪ ਮੰਗਵਾਈ।
ਸਾਰਿਆਂ ਵਾਸਤੇ।
ਮੋਟੇ ਸਾਰੇ ਵਾਸਤੇ ਮੰਗਵਾ।
ਕਿੰਨੇ ਕੱਪ?
ਹੈ?
ਹੁਣ
ਉਹ ਅਸੀਂ ਤਾਂ ਹੁਣੀ ਕੌਫੀ ਪੀਤੀ ਹੈ।
ਤੂੰ ਬੇਇੱਜ਼ਤੀ
ਸਾਡੇ ਲੋਕ
ਸਾਡੇ ਵਾਸਤੇ ਚਾਹ।
ਕਰਨ ਬਹਿ ਗਿਆ
ਓਏ ਹੁਣ ਸਾਡਾ ਨਾ ਹੈ ਲੰਚ ਦਾ ਟਾਈਮ ਹੈ ਸਾਡਾ।
ਯਾਰ ਮੰਗਵਾ ਲਓ ਸਾਰੇ ਜਾਣੇ ਸਾਰੇ ਜਾਣੇ ਮੰਗਵਾ ਲਓ।
ਨਹੀਂ ਸਾਡੇ ਵਾਸਤੇ ਚਾਹ ਆਪਣੇ ਵਾਸਤੇ ਕਾਫੀ ਵਾਹ ਮੂੰਹ ਤੇ ਬੇਇੱਜ਼ਤੀ।
ਉਹ ਨਹੀਂ ਉਹ ਫਿਰ ਉਹਨੂੰ ਪੁੱਛ ਰਹੇ ਸੀ ਨਾ ਜੀ ਸਾਨੂੰ ਚਾਹ ਵਧੀਆ ਨੀ ਲੱਗਦੀ।
ਤੁਸੀਂ ਆਪਣੇ ਵਾਸਤੇ ਕਾਫੀ ਮੰਗਵਾ ਲਓ ਪੈਸੇ ਅਸੀਂ ਦੇਣੇ ਨੇ।
ਮੋਟੇ ਮੰਗਵਾ ਲਓ ਆਪਣਾ ਬਲਕਾਰ ਵਾਲੀ ਤੋਂ ਤੂੰ ਨਹੀਂ ਪੀਣੀ ਭਰਾਵਾ ਨਾ ਪੀਵੇ ਨਾ ਉਹ ਤੇ
ਓਏ
ਉਹ
ਮੰਗਾ ਦੇ
ਨਹੀਂ ਹੈ ਅੰਦਰ
ਪੈਸੇ ਗੁਰੂ
ਮੁੰਡਿਆਂ ਵਾਸਤੇ
ਉਹ ਲੰਚ ਟਾਈਮ ਹੈ
ਉਹ ਜਾ।
ਗਗਨ ਅਮਨ ਤੂੰ ਤਾਂ ਅਮਨ ਤੂੰ ਤਾਂ
ਗਲਾ ਨਹੀਂ ਵਧੀਆ ਲੱਗਣ ਦਿਆ
ਮੋਟਾ ਕਈ ਵਾਰ ਸਹੀ ਗੱਲ ਕਰ ਦਿੰਦਾ ਮੇਰੇ ਪੱਖ ਦੀ ਗੱਲ
ਪਸਾਨੀ ਨਹੀਂ ਜਾ ਰਹੀ ਤੂੰ ਤਾਂ।
ਪਤਲੇ ਲੱਗ ਰਹੇ ਹੋ ਨਹੀਂ?
ਹਾਂ ਸੱਚੀ ਗੱਲ ਆ।
ਹਮ।
ਉਹ ਮੱਚ ਰਹੇ ਮੇਰੇ ਸਾਲੇ ਦੇ ਮੱਚ ਰਹੇ ਮੇਰੇ ਸਾਲੇ ਦੇ ਇੱਧਰ ਦੇਖ ਮੱਚ ਰਹੇ ਨੇ।
ਓਏ ਹੋਏ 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 ਹੋਰ
ਅਸੀਂ ਕਿਉਂ ਮੱਚਾਂਗੇ? ਤੇਰੇ ਨਾਲ ਤਾਂ ਅਸੀਂ ਪਤਲੇ ਆ।
ਅਮਨ ਸਹੀ ਹੈ
ਤੇ ਤੁਹਾਨੂੰ ਕਹਿ ਰਹੇ ਸੀ ਨਾ ਪਾਓ ਇਹ।
ਥੋੜੇ ਜਿਹਾ ਉੱਪਰੋਂ ਉਹਦੇ ਗਲੇ ਦੀ ਉਹ
ਉਹ ਨਹੀਂ ਨਹੀਂ ਇਹਨੂੰ ਏਦਾਂ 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 ਥੋੜੀ ਕੰਫਰਟ ਕਰੋ ਨਾ ਹਾਂ ਯੋ ਯੋ।
ਇਹ ਠੰਡੀ ਬੜੀ ਲੱਗਣ ਦੀ ਇਹਦਾ ਬਦਮਾਸ਼ ਗੁੰਡਾ ਸਟਾਈਲ ਦੇਣਾ ਪੈਣਾ ਨਾ ਕਰਕੇ ਫਿਰ ਐ ਕਰਨੀ ਹੋਗੀ
ਹਾਂ ਓ ਇਹਨਾਂ ਨੇ ਸੈੱਟ ਨਹੀਂ ਕਰਿਆ ਹੋਇਆ ਪਰ ਫੈਬਰਿਕ ਫਿੱਟ ਬਹੁਤ ਸੋਹਣਾ ਹੈ ਤੁਸੀਂ ਆਊਟ ਜਿਵੇਂ ਬਾਹਰ ਅੰਦਰ ਵੀ ਪਾ ਕੇ ਜਾ ਸਕਦੇ ਹੋ। ਇਹਦੇ ਨਾਲ ਆਈਸ ਕਲਰ ਦੀ ਜੀਨ ਪਾ ਕੇ ਤੁਸੀਂ ਬਾਹਰ ਅੰਦਰ ਵੀ ਆਓ
ਹਾਏ ਜੀਨਸ ਨਾਲ ਬਹੁਤ ਘੈਂਟ ਲੱਗੂਗੀ ਦਿਖਾਇਓ ਇੱਕ ਜੀਨਸ ਮੈਂ ਟਰਾਈ ਕਰਾਂ ਮੇਰੇ ਵਾਸਤੇ।
ਕਿਹਦੇ ਵਾਸਤੇ ਕੀ ਪਾਉਣੀ ਹੈ
ਮੋਟੇ ਨੇ ਸੁਣਨਾ ਮੇਰੇ ਤੋਂ ਪੈਂਟ ਖੁੱਲੀ ਉਹ ਪੈਂਟ ਇਦਾਂ ਦੀ ਇਦਾਂ ਪਤਾ ਨਹੀਂ ਮੋਟੇ ਨੇ ਕਿਹੜੀ ਨੀਤ ਨਾਲ ਦਿੱਤੀ ਉਹ ਖੁੱਲੀ ਪੈਂਟ ਉਹ ਐਂ ਪਈ ਏ ਮੋਟਿਆ।
ਇਹਨੇ ਜਿਹੜਾ ਉਹ ਖੜਾ ਨਾ ਤੇਰੇ ਕੋਲ ਮੋਟਿਆ ਉਹ ਵਾਲਾ ਕੀ ਖੜਾ ਟਰਾਊ ਜੀ ਉਹ ਹਜੇ ਵੀ ਇਹਦੀ ਐਂ ਪਈ ਆ ਅਲਮਾਰੀ 'ਚ ਲੱਗੀ ਮੈਂ ਇੱਕ ਵਾਰ ਵੀ ਨੀ ਪਾਈ ਹੋਈ ਉਹ ਤੇ ਵੀਰ ਬਣ ਕੇ ਕੱਢ ਦੇ ਮੈਂ ਮੈਂ ਕਿਸੇ ਦਾ ਆਰਡਰ ਦੇਣਾ ਸਵੇਰੇ ਤੇ
ਕਿਹੜੀ ਖੁੱਲੀ ਪੈਂਟ
ਇੱਧਰ ਵਲੌਗ 'ਚ ਕਹਿੰਦੇ ਹੋਣਗੇ ਸਾਰੇ ਕਿ
ਮੈਂ ਪੀਆਰ ਪੈਕਿੰਗ ਕਰਨੀ
ਫਿਰ ਤੁਸੀਂ ਪਾਇਆ ਕਰੋ ਨਾ ਯਾਰ।
ਮੋਟਾ ਸਾਡਾ ਭਰਾ ਦੁਕਾਨ ਵਾਲਾ ਤਾਂ ਹੀ ਮੋਟੇ ਨੂੰ ਪਿਆਰ ਨਾਲ ਮੋਟਾ ਕਹਿ ਰਿਹਾ।
ਹਾਂ ਸਾਡੀ ਖਾਸੀ ਜਾਣਵੇ ਪਰ ਉਹ ਕੈਮਰੇ ਸਾਹਮਣੇ ਨਹੀਂ ਆਉਂਦਾ।
ਕਰਤਾ ਕਲੀਅਰ ਮੋਟੇ ਪਰਾਂ ਹੋ ਤੂੰ ਗੱਲਾਂ ਦਾ ਕੜਾਹ ਬਣਾਈ ਨਾ।
ਹਾਂਜੀ ਤੁਸੀਂ ਕੀ ਲੈਣਾ? ਹੂੰ
ਜੇ ਮੈਂ ਲੈਣ ਤੇ ਆ ਗਈ ਤਾਂ ਮੈਂ ਬਹੁਤ ਕੁਝ ਲੈ ਲੈਣਾ ਤੇ ਜੇ ਮੈਂ ਨਹੀਂ ਲੈਣਾ ਫਿਰ ਮੈਂ ਕੁਝ ਵੀ ਨਹੀਂ ਲੈਣਾ।
ਯਾਰ ਤੁਹਾਨੂੰ ਜੀਨ ਦੇ ਬਈ ਆਈਸ ਕਲਰ ਦੇ ਇਹਦੇ ਨਾਲ ਆਈਸ ਸੁੱਖੂਗਾ ਬਹੁਤ।
ਚੱਲ ਤੇਰੀ ਮਰਜ਼ੀ ਠੀਕ
ਦਿਖਾਇਓ ਭਲਾ ਆਈਸ ਕਲਰ ਆਈਸ ਕਲਰ ਕਿਹੜਾ ਹੁੰਦਾ ਕਰੋ ਜਿਹੜਾ
ਕਿੰਨੀ ਰੇਟ ਚਾਹੁੰਦੀ ਹੈ
ਮਸ਼ਹੂਰ ਹੋ ਚਲਾ
ਸੋਚੀ ਫੇਮਸ ਹੋਟਲ
ਆ ਵੀ ਆ ਵੀ ਟੀ-ਸ਼ਰਟ ਸੋਹਣੀ ਆ ਆ ਲੈ ਦਮਨ ਵਾਸਤੇ ਲੈ ਲਈਏ। ਕ੍ਰੌਪ ਟੌਪ ਹੈ ਇਹ ਹਨਾ? ਸੋਹਣਾ ਹੈ।
ਅਮਨ ਆ ਵੀ ਕਲਰ ਆ ਜਾਂਦਾ ਬਲਕਾਰ ਕਿੱਥੇ ਪਈਆਂ ਮੈਂ ਤੈਨੂੰ ਦੱਸਦੀ ਆ
ਬਿਲਟਾ ਬਿਲਟਾ
ਬੇਲਟ ਆ?
ਆ ਜਾ ਇੱਧਰ ਵੇਲਾ ਹਾਂ ਵੀਰ ਬਣ ਕੇ ਆ ਜਾ ਹਾਂ ਤਾਂ ਹੁਣ ਮੈਂ ਫੋਰਨ ਜਾਣਾ ਹੈ ਤੇ
ਨਹੀਂ ਬਿਲਟਾ
ਯੋ ਯੋ
ਇਦਾਂ ਦਾ ਆਇਓ ਆਇਓ ਹੁਣ ਮੇਰਾ ਦਿਲ ਇਦਾਂ ਦਾ ਪਾਉਣ ਨੂੰ ਮੰਗਦਾ ਆ ਠੀਕ ਹੈ ਹੁਣ ਤੂੰ
ਆ ਦੇਖਾ ਉਹ ਹੋਰ
ਬਸ ਬਸ
ਅੰਡਰਸਟੈਂਡ ਕਰਦਾ ਹੈ ਜਿੱਦਾਂ ਮੇਰੀ ਗੱਲ ਨੂੰ ਓਕੇ ਓਕੇ ਓਕੇ।
ਬਿਲਕੁਲ ਬਿ- ਬਿ- ਬਿਲਕੁਲ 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 ਬਿਲਕੁਲ
ਮਾਰਚ।
ਦੇ ਗਗਨ
ਅਮਨ ਆ ਠੀਕ ਹੈ।
ਵੀਰੇ ਮੈਂ ਪਤਲੀ ਹੋ ਗਈ ਮਾੜਾ ਦੇਖੀ।
ਉਹ ਪਰਾਂ ਹੋ ਨੀ ਤੂੰ। ਲੈ ਉਹ ਟੀ-ਸ਼ਰਟ ਜਿਹੜੀ ਮੈਂ ਲਾਈ ਉਹ ਪਾ ਵੀ ਲੈਣੇ
ਨਹੀਂ ਨਹੀਂ ਉਹਨੇ ਆਪਣੀ
ਐਕਸਕਿਊਜ਼ ਮੀ ਪਰੇ ਉਹ ਲੱਥੇ ਹੋਏ ਕੱਪੜੇ ਨਹੀਂ ਪਾਉਂਦੇ।
ਗਗਨ ਪਰਾਂ ਹੋਈ ਵੇਲਾ ਭੈਣ ਬਣ ਕੇ
ਸੋਹਣੀ ਲੱਗ ਰਹੀ ਜੀ।
ਹਾਏ ਕੀ ਲੱਗਦਾ ਇਹਨੂੰ ਮੁੰਗਰਾ ਜਿਹਾ।
ਓਏ ਹੋਏ ਹੋਏ ਹੋਏ।
ਹੈਲੋ ਪਲੀਜ਼ ਵਿਊਵਰਸ ਦੱਸੋ ਮੈਂ ਪਤਲੀ ਹੋ ਗਈ।
ਇੱਕ ਮੇਰੀ ਸਹੇਲੀ ਕੈਨੇਡਾ ਤੋਂ ਇਦਾਂ ਦੇ ਕੱਪੜੇ ਪਾ
ਸਾਬੀ ਦੀਦੀ ਸੀਸ
ਇਹਦੀ ਉਹ ਕੰਫਰਟ ਦਾ ਲੱਗ ਰਹੀ ਆ। ਸਹੀ ਹੈ ਖੁੱਲੀ ਟੁੱਲੀ
ਮੈਨੂੰ ਕੰਫਰਟ ਚਾਹੀਦਾ ਯਾਰ ਬਸ ਹੋਰ ਕੁਝ ਨਹੀਂ ਚਾਹੀਦਾ ਮੈਨੂੰ।
ਅਮਨ ਸਹੀ ਹੈ ਸੋਹਣੀ ਹੈ ਸੋਹਣੀ ਇਹਨਾਂ ਖੱਟੇ ਰੰਗ ਦੀ ਲੋਰ ਲੈ ਖੱਟ
ਇਹ ਕੁਛ ਡਿਫਰੈਂਟ ਹੀ ਆ। ਉਹ ਚੌਂਕ 'ਚ ਖੜੇ ਹੋਏ ਦਿਖੋਗੇ ਤੁਸੀਂ ਉਹ ਉੱਥੋਂ ਦੀ ਹਾਈਲਾਈਟ ਹੋਵੋਗੇ
ਅਗਲਾ ਦੂਰੋਂ ਕਹੇ ਉਹ ਜਾਂਦੇ ਭੈਣਾਂ ਦੇ ਬੁਟੀਕ ਵਾਲੇ ਉਹ ਜਾਂਦੇ ਭੈਣਾਂ ਦੇ ਬੁਟੀਕ ਵਾਲੇ ਖੱਟੀ ਲੋਰ ਦੇ ਨਾਲ ਆ, ਫਿਰ ਤਾਂ ਜਮੀ ਅੱਗ ਲੱਗ ਜਾਣੀ ਗਰਮੀ 'ਚ।
ਖੱਟ ਖੱਟੇ ਰੰਗ ਦੀ ਲੋਰ ਲੈ ਲੈ।
ਚੱਲ ਰਹੀ ਹੈ ਇਹ ਤੇ ਮੱਚ ਜਾਂਦਾ ਮੋਟਾ ਤੇ।
ਇੱਧਰ ਪੁੱਛ ਉਹਨੂੰ ਕੀ ਪੁੱਛਣ ਦੀ
ਤੂੰ ਮੈਂ ਕੋ ਪੁੱਛੂਗਾ
ਲਓ ਜੀ ਗਗਨ ਨੂੰ ਕਮੈਂਟ ਕਰਕੇ ਦੱਸਿਓ ਗਗਨ ਨੂੰ ਕਿ ਗਗਨ ਲੱਗ ਰਹੀ ਪਤਲੀ।
ਬਲਿੰਦਰ ਤੁਸੀਂ ਦੱਸੋ। ਬਲਿੰਦਰ ਦੱਸਿਓ ਮੈਂ ਪਤਲੀ ਲੱਗ ਰਹੀ ਨਾ ਇਹ ਚ
ਬਹੁਤ ਸੋਹਣੀ ਲੱਗ ਰਹੀ ਹੈ ਅਮਨ।
ਹੂੰ ਸੱਚ ਤੁਹਾਨੂੰ ਮਜ਼ਾਕ ਨਾ ਮਜ਼ਾਕ ਆ
ਬਹੁਤ ਸੋਹਣੀ ਲੱਗ ਰਹੀ। ਨਾ ਘਰੇ ਪਾਣ ਨੂੰ ਬਹੁਤ ਵਧੀਆ ਤੂੰ ਬਾਹਰ ਥੋੜੀ ਪਾਣੀ ਘਰੇ ਪਾਣੀ ਹਾਂ ਸਹੀ ਹੈ ਕਲਰ।
ਨਹੀਂ ਘਰੇ ਪਾਉਣ ਨੂੰ ਠੀਕ ਆ।
ਸੋਹਣਾ ਅਮਨ ਸੋਹਣਾ।
ਬਾਕੀ ਵੀਡੀਓ 'ਚ ਤਾਂ ਡਾਰਕ ਡੂਰਕ ਵਧੀਆ ਲੱਗਦੇ ਨੇ।
ਹਾਂ ਹਾਂ ਵਧੀਆ ਲੱਗਦਾ ਸੋਹਣਾ ਲੱਗ ਰਿਹਾ ਕਲਰ। ਵੀਡੀਓ ਬਣਾ ਲਈ।
ਪੂਰੀ ਸਫ਼ਾਈ ਨਹੀਂ ਹੈਗੀ ਹਨਾ।
ਹਮ। ਇਹ ਤਾਂ ਪੂਰੀ ਉਹੀ ਹੈ ਕੋਟ ਹੀ ਇੱਕ ਤਰ੍ਹਾਂ ਦਾ ਹਨਾ।
ਇਹ ਕਿੱਥੇ ਪੈਣਾ ਸੀ? ਬਾਹਰੇ ਵਧੀਆ।
ਹੂੰ ਜੈਕਟ। ਕੋਟ ਸੈੱਟ ਹੈ ਇਹ ਤਾਂ ਪਰ ਨਾਲ ਜੇਬਾਂ ਵੀ ਨੇ ਗਗਨ। ਘੈਂਟ ਆ ਹਨਾ।
ਹੂੰ ਜੇਬਾਂ ਵੀ ਲੱਗੀਆਂ ਨੇ। ਤੇ ਜੇਬਾਂ ਲੱਗੀਆਂ ਤਾਂ ਰੇਟ ਵੱਧ।
ਆ ਚੀਜ਼ ਵੀ ਸੋਹਣੀ ਬਣੀ ਹੋਈ ਹੈ ਇਹਦੀ ਇਹਦੀ ਲੁੱਕ ਬਲੇਜ਼ਰ ਵਾਲੀ ਆ
ਅੱਛਾ ਪੈਂਟ ਕੱਟ ਹਾਂ ਘੈਂਟ ਆ।
ਵੀ ਆ ਕਿਹੜਾ ਸਾਈਜ਼ ਦਿੱਤਾ ਹੁਣ?
ਕਿਹੜਾ ਬਾਬਲ ਜੀ ਕੀ ਹੋ ਗਿਆ
ਆਹ ਵਾਲਾ।
ਸੋਹਣਾ ਇਹ ਹੈਗਾ ਕੋਟ ਸੈੱਟ ਬਹੁਤ ਪਿਆਰਾ ਹੈ ਵੀ।
ਆਹ ਚੀਜ਼ ਬੜੀ ਆਹ ਚੀਜ਼ ਤਾਂ ਮੈਨੂੰ ਬੜੀ ਇਰੀਟੇਸ਼ਨ ਹੁੰਦੀ ਆ।
ਉਹ ਤੈਨੇ ਪਹਿਲਾਂ ਸੌਫਟ ਦੇ
ਮੋਟੀ ਹੁੰਦੀ ਜਾਏਗੀ।
ਆ ਵੀ ਕਲਰ ਸੋਹਣਾ ਲੱਗ ਰਿਹਾ ਮਨ
ਨਹੀਂ ਮੈਂ ਕਿਹਾ ਚੈੱਕ ਚ ਹੋਣ ਜਿਵੇਂ ਕੈਪਰੀ ਜਾਂ ਖੁੱਲੇ ਖੁੱਲੇ ਕੱਪੜੇ
ਹੂੰ।
ਚੈੱਕ ਵਾਲੀ ਨਹੀਂ ਹੈਗੀਆਂ ਉਹ ਨਹੀਂ ਲੱਗਿਆ
ਜੇ।
ਉਹ ਬਾਹਰੋਂ ਮਿਲਣਗੀਆਂ।
ਉਹ ਜੋਕੀ ਜੁੱਕੀ ਚੋਂ ਲੈ ਲਓ ਥੋੜੇ ਜਿਹੇ ਪੈਸੇ ਵੱਧ ਲਾਓ ਥੋੜੇ
ਤੇ ਜੋਕੀ ਦਿਖਾ ਦੇ।
ਤੂੰ ਤੇ ਬੜੇ ਘੱਟ ਲਾਂਦਾ ਨਾ ਸਾਨੂੰ ਪੈਸੇ।
ਲਾ ਸਕਦੇ ਆ। ਮੈਨੂੰ ਚਾਰ ਚਾਰ ਘੰਟੇ ਬਹਿਣਾ ਪੈਂਦਾ ਲਗਾਤਾਰ।
ਇੱਕ ਆਹ ਕੋਟ ਸੈੱਟ ਇਹਦੇ ਤੇ ਵਰਕ ਹੋਇਆ ਹੋਇਆ ਇਹ ਜਾਰਜਟ ਦੇ ਵਿੱਚ ਹੈ।
ਏਦਾਂ ਦੇ ਪ੍ਰਿੰਟ ਲੱਭ ਲਓ।
ਜਿਹਨੇ ਕਿਸੇ ਲੈਣਾ ਹੋਇਆ ਤਾਂ ਕਮੈਂਟ ਕਰ ਦਿਓ।
ਟੇਢੀ ਆਇਓ ਮਾਰ ਦੋ ਇਹ ਆ ਲੈ ਲਓ ਓਏ ਓਹੋ ਹੋ ਮਜ਼ਾ ਕਰੋ
ਇੱਧਰ ਦਿਖਾ ਹੁਣ ਮੈਂ ਹੁਣ ਟਰਾਈ ਕੀਤਾ।
ਤੀਸਰਾ ਚੌਥਾ ਪੰਜਵਾਂ ਪਤਾ ਹੀ ਨਹੀਂ ਕਿੰਨਾ ਸਮਝ ਆਵ ਨਹੀਂ ਤੇ ਕਿਹੜਾ ਜੱਚਿਆ ਤੇ ਕਿਹੜਾ ਨਹੀਂ ਜੱਚਿਆ ਹੈਗਾ।
ਹਾਂ ਜੇ ਤੁਹਾਨੂੰ ਪਸੰਦ ਆਇਆ ਤੁਸੀਂ ਲੈ ਲਓ।
ਟੈਡੀ ਬੀਅਰ ਵਾਲਾ ਲੈ ਲਿਆ।
ਹੁਣ ਅਮਨ ਟੈਡੀ ਵਾਲਾ ਮੰਗਦੇ ਟੈਡੀ ਵਾਲਾ ਮਿਲ ਗਿਆ ਅੱਗੇ ਟੈਡੀ ਬਣਿਆ ਦੇ।
ਦੇਖੋ ਠੀਕ ਲੱਗਦਾ
ਹਾਂ ਬਹੁਤ ਸੋਹਣਾ ਲੱਗਾ।
ਛੇਤੀ ਕਰੋ ਮੈਂ ਫਤਿਹ ਦੇ ਵੀ ਲੈਣੇ ਨੇ ਉਹਨੇ ਮੇਰੀ ਜਾਨ ਨਹੀਂ ਛੱਡਣੀ।
ਲੈ ਸਰਬ ਸਰਬਜੀਤ ਦੀਦੀ ਅਮਨ ਨੂੰ ਅੱਜ ਮੈਂ ਬਹੁਤ ਕੱਪੜੇ ਦਵਾ
ਆ ਦੇਖੋ ਜੀ।
ਕੀ ਪੁੱਤਰ ਤੂੰ ਵਾਲ ਲੀਰਾ ਜੀਰਾ ਕੱਢ ਕੇ ਦਿੰਦਾ ਕੋਈ ਚੰਗੀ ਚੀਜ਼।
ਦੇਣੇ।
ਅਮਨ ਪਾ ਕੇ ਤੇ ਵੇਖ ਕਦੀ ਪਾਈਆਂ ਹੀ ਨਹੀਂ।
ਨਹੀਂ ਨਹੀਂ ਪੁੱਤ ਮੈਂ ਤੈਨੂੰ ਸਮਝ ਨਹੀਂ ਰਿਹਾ ਤੂੰ ਪੁੱਤ ਮਜ਼ਾਕ ਨਾ ਮਜ਼ਾਕ।
ਇਹ ਸ਼ਦਾਵੇ ਢਿੱਡ ਤੇ ਵੱਜ ਕੇ ਢਿੱਡ ਪਿੱਛੇ ਹੋ ਜਾਂਦਾ।
ਬਿੱਲ ਕਰਵਾ ਤੇ ਚੱਲੀਏ ਆਪਾਂ।
ਇਹਦਾ ਰਿਸ਼ਤਾ ਕਰਾ ਤੇ ਵਾਲ ਦੇ ਕੇ ਸੰਘਣੇ।
ਇੱਕ ਤਾਂ ਇੱਕ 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 ਤਾਂ ਇਹਨਾਂ ਨੇ ਓਨਲੀ ਦੀ ਟੀ-ਸ਼ਰਟ ਲੈਤੀ ਹੈ ਜੀ ਆਪਣਾ
1700 ਦੀ।
ਇਹ ਤੇ
1499 ਐਮਆਰਪੀ ਆ
ਅੱਛਾ ਠੀਕ ਹੈ।
ਜਗਬੀਰ ਵਰਗੀ ਆ।
ਠੀਕ।
ਇੱਕ ਇਹਨਾਂ ਨੇ ਟਰੈਕ ਸੂਟ ਲੈ ਲਿਆ ਪੂਰਾ ਆ ਲੈ ਲਿਆ ਇੱਕ ਇਹਨਾਂ ਨੇ
ਪੂਰਾ ਕਦੋਂ ਲਿਆ ਟਰੈਕ ਸੂਟ ਲਿਆ ਹੀ ਨਹੀਂ ਪੂਰਾ? ਨਹੀਂ ਨਹੀਂ।
ਆ ਲਿਆ ਆ ਵਾਲਾ ਨੀ ਲਿਆ।
ਇੰਪੋਰਟਡ ਵਾਲਾ ਲਿਆ ਜੀ
ਅੱਛਾ ਇਹ ਤਾਂ ਚਲੋ।
ਇਹ ਮੈਨੂੰ ਲੱਗਦਾ 6 ਮਹੀਨੇ ਦੇ ਕੱਪੜੇ ਇਕੱਠੇ ਕਰ ਲਏ ਇਹਨਾਂ ਨੇ ਓਏ ਹੋਏ ਹੋਏ ਹੋਏ।
ਫਿਰ ਕੈਨੇਡਾ ਜਾਣਾ ਇਹਨੇ।
ਨਹੀਂ ਤੂੰ ਵੀਰੇ ਐ ਨਾ ਕਹਿ 6 ਮਹੀਨੇ ਕੀ ਪਤਾ 2 ਮਹੀਨੇ ਬਾਅਦ ਫੇਰ ਆਈਏ ਸ਼ਾਪਿੰਗ ਕਰਨ ਬਾਹਰ ਦੀ।
ਚਲੋ ਜੀ।
ਤਾਂ ਬੁੜੀਆਂ ਨਾਲ ਵੀ ਟੱਪ ਗਏ ਜੀ ਤੂੰ ਤਾਂ ਬੁੜੀਆਂ ਨਾਲ ਵੀ ਟੱਪ ਗਏ
ਹੈਂ? ਭਰਾਵਾ ਇੱਕ ਬੰਦਾ ਬਿਮਾਰ।
ਓਏ ਮਜ਼ਾਕ ਕਰਦੇ ਤੁਹਾਨੂੰ ਅਸੀਂ ਫਿਰ ਲੈਣੇ ਹੁੰਦੇ ਆ।
ਐ ਨਹੀਂ ਮੈਂ ਕਹਿ ਰਿਹਾ ਆ ਸਾਡਾ ਰੋਜ਼ ਦਾ ਆਟੋ ਦਾ ਕੰਮ ਆ ਜਿੰਨੀਆਂ ਪੁਰਾਣੀਆਂ ਬੁੜੀਆਂ ਇਹਨਾਂ ਉਹ ਕਹਿੰਦੇ 5-5 ਰੁਪਏ ਲੈ ਲਓ
ਹਾਂ।
ਅੱਛਾ।
ਨਾ ਨਾ ਅਸੀਂ ਤਾਂ ਮਜ਼ਾਕ ਕਰਦੇ ਆ ਸਾਨੂੰ ਪਤਾ ਪੰਜ ਪੰਜ ਅੱਜ ਕੱਲ ਕੀ ਬਣਦਾ ਪੰਜ ਪੰਜ ਨਾਲ।
ਲਓ ਜੀ ਇਹ ਆਟੋ ਕਰਾਇਆ 5-5 ਰੁਪਏ ਚ।
ਕਾਹਨੂੰ ਇੱਕ ਬਾਬਾ ਜੀ ਕੋਲੋਂ ਕਹਿੰਦੇ ਹਸਪਤਾਲ ਜਾਣਾ ਕਹਿੰਦੇ ਮਾਂ ਭਾਈ ਦਸ ਮਾਂ ਭਾਈ ਦਸ ਦਸ ਦੇ ਦਿਓ ਕਹਿੰਦੇ ਪੰਜ ਪੰਜ ਦੇ।
ਉਹ ਤਾਂ ਪਤਾ। ਪੰਜ
ਲਓ ਜੀ ਇੱਧਰ ਆਪਣੀ ਸੰਗਤ ਪਹੁੰਚ ਗਈ ਕਿਲਾ ਮਾਰਕੀਟ।
ਨਾਲ ਵੀ ਤੈਨੂੰ ਕਰਾਓ ਕੋਈ ਫਾਇਦਾ ਨਹੀਂ ਹੈਗਾ ਕਹਿ।
ਗਗਨ ਕੀ ਕੀ ਲੈਣਾ?
ਮੈਂ ਮੈਂ ਸਿਰਫ ਫਤਿਹ ਦੀ ਲੈਣੀ।
ਫਤਿਹ ਦੀ ਲੈਣੀ ਡਰੈਸ ਹੁਣ।
ਓਕੇ ਓਕੇ
ਆਪਾਂ ਸ਼ਾਪਿੰਗ ਕਰ ਲਈ ਆਪਣੀ। ਫਿਰ ਅੱਜ ਅਮਨ ਨੇ ਕੀਤੀ ਸ਼ਾਪਿੰਗ
ਮੇਰਾ ਤਾਂ ਝਾਟੇ ਦਾ ਹੀ ਕੁਝ ਹੋਰ ਬਣ ਗਿਆ ਉੱਥੇ ਟਰਾਈ ਕਰਦਾ
ਸਰਬਜੀਤ ਦੀਦੀ।
ਸਰਬਜੀਤ
ਸਰਬਜੀਤ ਦੀਦੀ ਅੰਮਾ ਨੂੰ ਸ਼ਾਪਿੰਗ ਕਰਾਤੀ ਅਸੀਂ ਤੁਹਾਡੇ ਉਹਦੀ। ਮੇਰਾ ਹੈ ਕਿੱਥੇ ਤੇ ਉਹ ਲੁੱਕ ਵਾਲਾ ਲਫਾਫਾ।
ਅੱਜ ਸਾਰੀ ਅਮਨ ਨੂੰ ਅੱਜ ਅਮਨ ਨੂੰ ਹੀ ਸ਼ਾਪਿੰਗ ਕਰਾਤੀ ਸਰਬਜੀਤ ਦੀਦੀ ਗਗਨ ਨੂੰ ਨਹੀਂ ਕਰਾਇਆ।
ਹੁਣ ਮੇਰੇ ਟੈੜੂ ਮਾਰ ਮੇਰੀ ਕਮਰ ਤੇ ਇੱਕ।
ਨਾ ਗਗਨ ਤੇ ਮੈਂ ਰਹਿ ਗਈ ਆ ਬਸ।
ਨਹੀਂ ਮੈਨੂੰ ਲੱਗਦਾ ਉਧਰ ਵਾਲੀ ਸਾਈਡ ਹੈ ਸ਼ਦੈਣ ਇੱਧਰ ਦੁਨੀਆ ਚੜ
ਹਾਂ ਤੇ ਇੱਧਰ ਹੀ ਹੈ ਸਾਹਮਣੇ ਉਹ ਦੇਖ ਉਹਦੇ ਸਾਹਮਣੇ ਕੀ ਲਿਖਿਆ? ਉਹ ਬੰਦ ਆ ਗਗਨ।
ਉਹ ਕਿਡ ਸਰਕਲ ਵਾਲੇ ਬੰਦ ਹੋਣੇ। ਹਾਏ ਰੱਬਾ।
ਉਹੀ 10 ਰੁਪਏ ਆਟੋ ਤੇ ਲਾਏ। ਆ ਜਾ
ਉਹ ਸੈਕਸ਼ਨ ਸ਼ੋ ਕਹਿੰਦੇ ਹੁੰਦੇ ਸੰਡੇ ਓਪਨ ਉਹਨਾਂ ਨੂੰ ਕਹਿ ਲੈਂਦੇ ਆ ਇਹਨਾਂ ਦੀ ਤਾਂ ਸ਼ਾਪ ਹੈ।
ਉਰੇ ਆ ਤੂੰ ਇੱਥੋਂ ਲੈ ਲੈ ਇੱਕ ਅੱਧੀ ਟੀ-ਸ਼ਰਟ ਆ ਜਾ।